ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਸਰਹੰਦ ਦੀ ਧਰਤੀ ਜਿਹੜੀ ਕਦੀ ਸਤਮਾ ਦੀ ਧਰਤੀ ਸੀ ਇਸ ਧਰਤੀ ਨੂੰ ਸਜਦਾ ਕਰਨ ਦੇ ਯੋਗ ਗੁਰੂ ਲਾਲਾ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ ਮਾ ਗੁਜਰੀ ਜੀ ਦੀ ਮਹਾਨ ਦੇਨ ਸ਼ਹਾਦਤ ਜ्याने ਜ਼ੁਲਮੀ ਰਾਜ ਦੀਆਂ ਜੜਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੋਢ ਬੱਜਿਆ ਸੋ 12 ਮਈ 1710 ਨੂੰ ਵਜੀਦੇ ਨੂੰ ਸੋਧ ਕੇ ਚੱਪੜਚੀੜੀ ਦੇ ਮੈਦਾਨ ਚ ਖਾਲਸਾ ਫੌਜਾ 14 ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤਦਾਰਨਤ ਕਰਕੇ ਖਾਲਸਾ ਰਾਜ ਕਾਇਮ ਕੀਤਾ ਸੋ 12 ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸੇਕ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖੇ ਸਤ ਗੁਰਾਂ ਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ 9 ਵਜੇ ਆਰੰਭ ਹੋਏਗਾ ਸ਼੍ਰੀ ਖਨਪਤ ਸਾਹਿਬ ਦੀ ਸਮਾਪਤੀ ਤੋਂ ਬਾਅਦ ਜਿਹੜਾ ਲਗਭਗ ਇੱਥੇ ਸ਼ਾਮ ਨੂੰ 4 ਵਜੇ ਪਹੁੰਚੇਗਾ ਗਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ ਸਾਡੀ ਦਰਬਾਰ ਸਜਨੇ ਨੇ ਸੋ 12 13 ਤੇ 14 ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ ਕੋ ਸ਼ਰਦਾ ਨਾਲ ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚਰਦੀ ਕਲਾਜ ਸਿਰਪੂਰਨ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਹੰਦ ਦੀ ਤਰਪੀ ਜਿਹੜੀ ਕਦੀ ਸਤਮਾਂ ਦੀ ਤਰਪੀ ਸੀ ਇਸ ਤਰਤੀ ਨੂੰ ਸਜਦਾ ਕਰਨ ਦੇ ਯੋਗ ਗੁਰੂ ਲਾਲਾਂ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ ਮਾਂ ਗੁਜਰੀ ਜੀ ਦੀ ਮਹਾਨ ਦੇਨ ਸ਼ਹਾਦਤ ਜਿਹਨੇ ਜ਼ੁਲਮੀ ਰਾਜ ਦੀਆਂ ਜੜਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੋੜ ਵੱਜਿਆ ਸੋ 12 ਮਈ 1710 ਨੂੰ ਵਜੀਦੇ ਨੂੰ ਸੋਧ ਕੇ ਚੱਪੜਚੀੜੀ ਦੇ ਮੈਦਾਨ 'ਚ ਖਾਲਸਾ ਫੌਜਾਂ 14 ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤਦਾਰਨਤ ਕਰਕੇ ਖਾਲਸਾ ਰਾਜ ਕਾਇਮ ਕੀਤਾ ਸੋ 12 ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸੇ ਕੌਮ ਦੇ ਨੁਮਾਇੰਦੇ ਜੱਥੇਬੰਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਸਤ ਗ੍ਰਾਂਦੀ ਇਕਵਾਈ ਦੇ ਵਿੱਚ ਸਵੇਰੇ ਲਗਭਗ 9 ਵਜੇ ਆਰੰਭ ਹੋਏਗਾ ਸ਼੍ਰੀ ਖਨਪਾਤ ਸਾਹਿਬ ਦੀ ਸਮਾਪਤੀ ਤੋਂ ਬਾਅਦ ਜਿਹੜਾ ਲਗਭਗ ਇੱਥੇ ਸ਼ਾਮ ਨੂੰ 4 ਵਜੇ ਪਹੁੰਚੇਗਾ ਗਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ ਸਾਡੀ ਦਰਬਾਰ ਸਜਣੇ ਨੇ ਸੋ 12 13 ਤੇ 14 ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ ਸ਼ਰਧਾ ਨਾਲ عقیدਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚਰਦੀ ਕਲਪ ਚ ਸੰਪੂਰਨ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ